ਵਾਹਿਗੁਰੂ ਜੀ ਕੀ ਫਤਿਹ। ਸਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਆ ਬੜੀ ਚੜ੍ਹਦੀ ਕਲਾ ਦੇ ਵਿੱਚ। ਸਮੁੱਚੀ ਸੰਗਤ ਬੜੀ ਚੜ੍ਹਦੀ ਕਲਾ 'ਚ, ਜਿਹੜੀ ਕਿ ਅੱਜ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ, ਜਿਹੜੇ ਅੱਜ ਆਪਾਂ ਉਹਨਾਂ ਦੇ ਇਤਿਹਾਸ ਨੂੰ ਸੁਣਨ ਵਾਸਤੇ, ਤੇ ਸਭ ਤੋਂ ਵੱਡਾ ਜਿਹੜਾ ਸਾਡਾ ਮੁੱਦਾ ਅੱਜ ਚਮਕੌਰ ਗੜ੍ਹੀ ਦਾ ਅਖੀਰਲਾ ਸ਼ਹੀਦ ਬਾਬਾ ਜੀਵਨ ਸਿੰਘ। ਦੇਖੋ, ਸਾਰੇ ਆਪਾਂ ਬੜੀ ਚੜ੍ਹਦੀ ਕਲਾ ਦੇ ਵਿੱਚ ਗੱਲ ਕਰਦੇ ਆ, ਸਾਰੇ ਧਿਆਨ ਦਿਓ ਵੀ ਦੇਖੋ, ਆਪਾਂ ਫੇਸਬੁੱਕਾਂ ਤੇ ਸਾਰਿਆਂ ਨੇ ਬੜਾ ਬੋਲਣਾ ਹੈ ਤੇ ਸੁਣ ਕੇ ਵੀ ਸਾਰਿਆਂ ਨੇ ਜਾਣਾ ਹੈ। ਉਹ ਨਾ ਹੋਵੇ ਚਾਰ ਦਿਨ ਬਾਅਦ ਆਪਾਂ ਸਾਰੀਆਂ ਗੱਲਾਂ ਭੁੱਲ ਜਾਈਏ, ਕਿਉਂਕਿ ਬਾਬਾ ਜੀਵਨ ਸਿੰਘ ਸੁਰਮਨੀ ਜਰਨੈਲ ਜਿਹੜੇ ਕਿ ਚਮਕੌਰ ਗੜ੍ਹੀ ਦੇ ਅਖੀਰਲੇ ਸ਼ਹੀਦ ਹੋਏ ਆ, ਜਿੱਥੇ ਕਿ ਕਲਗੀ ਤੋੜੇ ਦਾ ਵਿਸ਼ਾ ਹੈ, ਉਹ ਵੀ ਬੜਾ ਵੱਡਾ ਵਿਸ਼ਾ ਹੈ। ਕਿਉਂਕਿ ਜੇ ਤੁਸੀਂ ਇਕੱਲੀ ਐਸਜੀਪੀਸੀ ਤੇ ਆਸ ਰੱਖੋ ਵੀ ਸਾਨੂੰ ਐਸਜੀਪੀਸੀ ਇਨਸਾਫ ਦੇਗੀ, ਉਹ ਇਕੱਲੇ ਇਨਸਾਫ ਤੇ ਨਾ ਤੁਸੀਂ ਰਹੋ, ਉਹ ਉਹਨਾਂ ਦੀ ਮਰਜ਼ੀ, ਉਹਨਾਂ ਨੇ ਕੀ ਕਹਿਣਾ ਹੈ। ਚਮਕੌਰ ਦੀ ਗੜ੍ਹੀ ਦੇ ਵਿੱਚੋਂ ਬਾਬਾ ਜੀਵਨ ਸਿੰਘ ਦਾ ਨਾਂ ਕੱਢਿਆ ਧਿਆਨ ਚੋਂ, ਸਾਰੇ ਧਿਆਨ ਦਿਓ, ਚਮਕੌਰ ਦੀ ਗੜ੍ਹੀ ਦੇ ਵਿੱਚ ਬਾਬਾ ਜੀਵਨ ਸਿੰਘ ਦਾ ਨਾਂ ਨਹੀਂ ਹੈਗਾ। ਜਿਹੜੀ ਪਾਰਕ ਬਣੀ ਏ, ਤੇ ਜੇ ਆਪਾਂ ਕਹੀਏ ਵੀ ਚਰਨਜੀਤ ਸਿੰਘ ਚੰਨੀ ਨੇ ਬਣਾਈ ਏ, ਉਹ ਸਿਰਫ ਇੱਕ ਸਰਕਾਰ ਦਾ ਸੀਐਮ ਸੀਗਾ, ਬਿਨਾਂ ਐਸਜੀਪੀਸੀ ਤੋਂ ਉਹ ਪਾਰਕ ਨਹੀਂ ਬਣੀ। ਜਿਹੜਾ ਬਾਬਾ ਜੀਵਨ ਸਿੰਘ ਦਾ ਨਾਂ ਕੱਢਿਆ ਗਿਆ ਪਾਰਕ ਦੇ ਵਿੱਚੋਂ, ਉਹ ਐਸਜੀਪੀਸੀ ਨੇ ਹੀ ਕਢਾਇਆ। ਕਿਉਂਕਿ ਸਾਰੇ ਗੱਲ ਆਪਾਂ ਨੂੰ ਧਿਆਨ ਦੇਣ ਦੀ ਲੋੜ ਏ। ਹੁਣ ਸਾਰੇ ਆਪਾਂ ਗੱਲਾਂ ਕਰਦੇ ਪਏ ਆ ਵੀ ਜੇ ਐਸਜੀਪੀਸੀ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮ ਦੇਗੀ ਕਲਗੀ ਤੋੜੇ ਦੇ ਵਿਸ਼ੇ ਤੇ, ਕੀ ਸਾਡੀਆਂ ਲੱਤਾਂ ਭਾਰ ਝੱਲਣਗੀਆਂ ਵੀ ਅਸੀਂ ਕਿਹੜਾ ਸਟੈਂਡ ਲੈਣਾ ਹੈ? ਕਿਉਂਕਿ ਐਸਜੀਪੀਸੀ ਵੱਲੋਂ ਤੇ ਕਹਿ ਰਹੇ ਹੋ ਵੀ ਕਲਗੀ ਤੋੜਾ ਬਾਬਾ ਸੰਗਤ ਸਿੰਘ ਦਾ ਹੈ। ਕਿਉਂਕਿ ਚਮਕੌਰ ਗੜ੍ਹੀ ਦੇ ਵਿੱਚ ਜਿਹੜੀ ਐਸਜੀਪੀਸੀ ਕਹਿ ਰਹੀ ਹੈ ਕਲਗੀ ਤੋੜੇ ਬਾਰੇ, ਪਰ ਅਸੀਂ ਦੇਖਣਾ ਵੀ ਅਸੀਂ ਕੀ ਕਹਿਣਾ। ਸਾਰੀ ਕੌਮ ਨੂੰ ਇਕੱਠਿਆਂ ਹੋਣ ਦੀ ਲੋੜ ਹੈ। ਸਭ ਤੋਂ ਵੱਡੀ ਤੇ ਗੱਲ ਹੈ, ਸਾਨੂੰ ਸਭ ਤੋਂ ਪਹਿਲਾਂ ਜਿਹੜਾ ਚਮਕੌਰ ਗੜ੍ਹੀ ਦੇ ਵਿੱਚ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਸਥਾਨ ਹੈ, ਜੇ ਚਮਕੌਰ ਗੜ੍ਹੀ 'ਚ ਅਖੀਰਲਾ ਸ਼ਹੀਦ ਬਾਬਾ ਜੀਵਨ ਸਿੰਘ ਹੋਇਆ ਹੈ ਤੇ ਕਲਗੀ ਆਪੀ ਉਹਦੀ ਆ। ਸਾਨੂੰ ਆਪਣੇ ਸਥਾਨ ਤੇ ਬੜੀ ਵੱਡੀ ਦਾਅਵੇਦਾਰੀ ਕਰਨ ਦੀ ਲੋੜ ਹੈ। ਜੇ ਅਸੀਂ ਉੱਥੇ ਚਮਕੌਰ ਗੜ੍ਹੀ ਦੇ ਵਿੱਚ ਸਾਡਾ ਸੁਰਮਨੀ ਜਰਨੈਲ ਸਿੰਘ ਬਾਬਾ ਜੀਵਨ ਸਿੰਘ ਸ਼ਹੀਦ ਹੋਇਆ ਹੈ, ਤੇ ਜੇ ਅਸੀਂ ਇਹ ਦਾਅਵੇਦਾਰੀ ਕਰਦੇ ਚੜ੍ਹਦੀ ਕਲਾ 'ਚ ਅਖੀਰਲਾ ਸ਼ਹੀਦ ਏ, ਤੇ ਕਲਗੀ ਆਪੇ ਤੁਹਾਡੀ, ਤੁਹਾਨੂੰ ਲੜਨ ਦੀ ਲੋੜ ਨਹੀਂ। ਸਾਰੀ ਕੌਮ ਆਪਾਂ ਇਕੱਠੇ ਹੋਈਏ। ਅੱਜ ਤੱਕ ਦੇਖੋ ਆਪਾਂ ਸਾਰੇ ਕਿੰਨੀਆਂ ਗੱਲਾਂ ਕਰਦੇ ਆ, ਅੱਜ ਤੱਕ ਸਾਡੀ ਕੌਮ ਕੋ ਕੋਈ ਵੱਡਾ ਲੀਡਰ ਨਹੀਂ ਦਿੱਤਾ ਗਿਆ।
ਸਮਾਜ ਨਾਲੋਂ ਜ਼ਿਆਦਾ ਸਾਨੂੰ ਪੰਥ ਦੀ ਗੱਲ ਕਰਨ ਦੀ ਲੋੜ ਏ, ਕਿਉਂਕਿ ਖਾਲਸਾ ਪੰਥ ਆ, ਫੈਸਲੇ ਪੰਥ 'ਚ ਹੋਣੇ ਆ, ਨਾ ਇਕੱਲੇ ਸਮਾਜ 'ਚ। ਸਮਾਜ ਨੂੰ ਇਹੀ ਬੇਨਤੀ ਵੀ ਤਕੜੇ ਹੋ ਕੇ ਕੋਈ ਸਿਆਸੀ ਲੀਡਰ ਵੀ ਤਕੜਾ ਕੌਮ ਨੂੰ ਦਿਓ, ਜਿਹੜਾ ਕਿ ਕੌਮ ਦੇ ਤੁਹਾਡੇ ਮਸਲੇ ਹੱਲ ਕਰੇ। ਉਸੇ ਕੌਮ ਦੇ ਪੰਥ ਦੇ ਤਕੜੇ ਜਰਨੈਲ ਹੋਣ ਪੰਜ ਸੱਤ, ਜਿਹੜੇ ਕਿ ਉਹ ਵੀ ਏਡਾ ਵੱਡਾ ਫੈਸਲਾ ਲੈਣ। ਜੇ ਕੱਲ੍ਹ ਨੂੰ ਅਕਾਲ ਤਖਤ ਸਾਹਿਬ ਵਾਲਾ ਕੋਈ ਫੈਸਲਾ ਲੈਂਦਾ ਹੈ ਕਲਗੀ ਤੋੜੇ ਦੇ ਵਿਸ਼ੇ ਤੇ, ਕੀ ਤੁਹਾਡਾ ਸਾਰਿਆਂ ਦਾ ਕੀ ਸਟੈਂਡ ਹੋਏਗਾ? ਕੀ ਅਸੀਂ ਉਹਨਾਂ ਦੇ ਖਿਲਾਫ ਜਾ ਸਕਾਂਗੇ? ਸਾਰੇ ਆਪਾਂ ਇਹ ਵਿਸ਼ੇ ਤੇ ਧਿਆਨ ਦਿਓ। ਅੱਜ ਹੁਣ ਆਪਾਂ ਸਾਰੇ ਕਲਗੀ ਦੀ ਲੜਾਈ ਲੜ ਰਹੇ ਹਾਂ, ਕਿੰਨੀਆਂ ਕਿੰਨੀਆਂ ਗੱਲਾਂ ਕਰਦੇ। ਜੇ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੇ ਕਹਿ ਤਾ ਕਲਗੀ ਦਾ ਵਿਸ਼ਾ ਦੂਜੇ ਪਾਸੇ, ਫਿਰ ਅਸੀਂ ਕੀ ਕਰਾਂਗੇ? ਇਸ ਕਰਕੇ ਅਸੀਂ ਸਭ ਤੋਂ ਵੱਡੀ ਦਾਅਵੇਦਾਰੀ ਪੇਸ਼ ਕਰਨੀ ਆ ਵੀ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਚਮਕੌਰ ਗੜ੍ਹੀ ਦੇ ਅਖੀਰਲੇ ਸ਼ਹੀਦ ਹੋਏ ਆ। ਜਿਹੜਾ ਵੀ ਇਸ ਵਿਸ਼ੇ ਤੇ ਬੋਲਦਾ ਉਹਦਾ ਮੂੰਹ ਬੰਦ ਕਰਨ ਦੀ ਲੋੜ ਹੈ ਸਾਨੂੰ, ਕਿਉਂਕਿ ਅੱਜ ਤੁਹਾਨੂੰ ਸਾਰੇ ਪਾਸਿਓਂ ਮਾਰਿਆ ਜਾ ਰਿਹਾ ਹੈ। ਕੱਲੇ ਕਲਗੀ ਤੋੜੇ ਦੀ ਗੱਲ ਨਹੀਂ ਹੈਗੀ। ਸਾਨੂੰ ਸਭ ਤੋਂ ਵੱਡੇ ਤਕੜੇ ਹੋ ਕੇ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਦਾ ਐਡਾ ਕੁ ਵੱਡਾ ਇੱਕ ਇਤਿਹਾਸਕ ਦਿਨ ਮਨਾਈਏ ਕਿ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾਂ ਮਨਾਇਆ ਜਾ ਸਕਦਾ ਹੈ, ਭਾਈ ਸਤੀ ਦਾਸ ਦਾ, ਭਾਈ ਮਤੀ ਦਾਸ ਦਾ, ਭਾਈ ਦਿਆਲੇ ਦਾ, ਕੀ ਤੁਸੀਂ ਸਾਰੀ ਕੌਮ ਇਕੱਠੀ ਹੋ ਕੇ ਸਾਢੇ ਤਿੰਨ ਸੌ ਸਾਲਾਂ ਬਾਬਾ ਜੀਵਨ ਸਿੰਘ ਦਾ ਚਮਕੌਰ ਦੀ ਗੜ੍ਹੀ 'ਚ ਨਹੀਂ ਮਨਾ ਸਕਦੇ? ਸਾਰੀ ਕੌਮ ਇਕੱਠੀ ਹੋ ਕੇ ਉੱਥੇ ਚਾਰ ਪੰਜ ਲੱਖ ਦਾ ਇਕੱਠ ਹੋਵੇ, ਉੱਥੇ ਆਪਾਂ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਦਾ ਸਾਢੇ ਤਿੰਨ ਸੌ ਸਾਲਾਂ ਮਨਾਈਏ,
ਜੋ ਬੋਲੇ ਸੋ ਨਿਹਾਲ।
ਕਿਉਂਕਿ ਸਰਕਾਰਾਂ ਨੂੰ ਵੀ ਪਤਾ ਲੱਗ ਸਕੇ, ਐਸਜੀਪੀਸੀ ਨੂੰ ਵੀ ਪਤਾ ਲੱਗ ਸਕੇ, ਕਿਉਂਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੰਗੇ ਫੈਸਲਿਆਂ ਤੋਂ ਉਹਨਾਂ ਦੀਆਂ ਲੱਤਾਂ ਨਹੀਂ ਭਾਰ ਝੱਲਦੀਆਂ। ਤੁਹਾਨੂੰ ਕਿੱਥੇ ਕਿੱਥੇ ਦਬਾਇਆ ਜਾ ਰਿਹਾ ਹੈ। ਥੋੜੇ ਦਿਨ ਪਹਿਲਾਂ ਤੁਸੀਂ ਵੇਖਿਆ ਭੁੱਚੋ ਵਾਲੇ ਸਾਧ ਦਾ ਪਖੰਡ ਕਿੱਡਾ ਵੱਡਾ ਸੀ, ਧਿਆਨ ਦਿਓ ਸਾਰੇ। ਉਸ ਸੰਤ ਨੇ ਜਿੱਥੇ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹੀ, ਉੱਥੇ ਹੀ ਕਿਹਾ ਵੀ ਇਹਨਾਂ ਦਾ ਚੌਥਾ ਪੁੜਾ ਅੱਡ ਸੀਗਾ, ਉੱਥੇ ਇਹਨਾਂ ਦੇ ਖੂਹ ਵੀ ਅੱਡ ਸੀਗੇ, ਹਰਮੰਦਰ ਸਾਹਿਬ 'ਚ ਇਹਨਾਂ ਦਾ ਚੌਥਾ ਪੁੜਾ, ਉੱਥੇ ਪਾਣੀ ਵੀ ਅੱਡ ਸੀਗਾ। ਸਾਡੇ ਕਿੰਨੇ ਪ੍ਰਚਾਰਕ ਬੋਲੇ ਉਸ ਵਿਸ਼ੇ ਤੇ, ਸਾਡੇ ਹੀ ਕੋਲ ਜਥੇਦਾਰ ਜਾ ਕੇ ਉਹਨਾਂ ਦੀ ਝੋਲੀ 'ਚ ਬਹਿ ਗਏ। ਇੱਥੇ ਮਾਝੇ ਦੀ ਸੰਗਤ ਬੜੀ ਬੈਠੀ ਹੋਣੀ ਆ, ਸਾਡੇ ਹੀ ਸੰਗਤ ਜਾ ਕੇ ਉਹਨਾਂ ਦੀ ਝੋਲੀ 'ਚ ਬਹਿ ਗਏ। ਜਿਹੜਾ ਬੰਦਾ ਤੁਹਾਨੂੰ ਕਹਿ ਰਿਹਾ ਤੁਸੀਂ ਚੌਥੇ ਪੌੜੀਏ ਆ, ਤੁਹਾਡੇ ਖੂਹ ਆਡੇ, ਤੁਹਾਡਾ ਸਰੋਵਰ ਅੱਡ ਸੀ, ਸਾਡੇ ਜਰਨੈਲ ਸਾਡੀ ਕੌਮ ਦੇ ਮੁਖੀ ਜਾ ਕੇ ਉਹਨਾਂ ਦੀ ਝੋਲੀ 'ਚ ਬਹਿ ਗਏ। ਕਿੱਥੇ ਤੱਕ ਕੌਮ ਖੜੀ ਤੁਹਾਡੀ?
ਅੱਜ ਵੀ ਸਾਨੂੰ ਦੇਖੋ, ਤੁਸੀਂ ਸੰਪਰਦਾਵਾਂ 'ਚ ਚੱਲ ਜਾਓ, ਕਿੰਨਾ ਸਮਾਜ ਤੁਹਾਡਾ, ਤੁਹਾਡੇ ਭਾਂਡੇ ਸਾਰਿਆਂ ਦੇ ਅੱਡ ਨੇ ਉੱਥੇ, ਅੱਡ ਭਾਂਡਿਆਂ 'ਚ ਰੋਟੀ ਦਿੱਤੀ ਜਾਂਦੀ ਏ। ਅੰਮ੍ਰਿਤ ਛਕਾਉਣ ਲਈ ਦੋ ਭਾਂਡੇ ਸੰਪਰਦਾਵਾਂ 'ਚ। ਜੇ ਤੁਸੀਂ ਅੱਜ ਤਕੜੇ ਨਾ ਹੋਏ, ਅੱਜ ਅਸੀਂ ਕਹਿੰਦੇ ਸਾਡਾ ਮਜ਼੍ਹਬੀ ਸਿੱਖ ਸਮਾਜ ਬੜਾ ਦਲੇਰ ਹੈ, ਬੜਾ ਯੋਧਾ ਹੈ, ਅੱਜ ਵੀ ਤੁਹਾਡੇ ਲੋਕਾਂ ਨਾਲ ਭਾਂਡੇ ਲੱਗ ਗਿਆ, ਏਡੇ ਅਸੀਂ ਯੋਧੇ ਨਹੀਂ ਅਜੇ ਹੋਏ। ਸਾਨੂੰ ਬਣਨ ਦੀ ਲੋੜ ਏ, ਬਾਬਾ ਜੀਵਨ ਸਿੰਘ ਵਾਲੇ ਰਾਹ ਤੇ ਚੱਲਣ ਦੀ ਲੋੜ ਏ। ਉਹਨਾਂ ਨੇ ਸਾਰਾ ਪਰਿਵਾਰ ਵਾਰਿਆ ਤੇ ਆਪਣੇ ਪਿਤਾ ਦਾ ਸੀਸ ਕੱਟ ਕੇ ਉੱਥੇ ਲਾਇਆ ਸੀਗਾ। ਤੇ ਜੇ ਅਸੀਂ ਇਹ ਲੜਾਈ ਲੜਨੀ ਆ, ਸਭ ਤੋਂ ਪਹਿਲਾਂ ਤੇ ਤਾਂ ਸਾਨੂੰ ਬਾਬਾ ਜੀਵਨ ਸਿੰਘ ਵਰਗੇ ਜਰਨੈਲ ਦੇ ਅਸੀਂ ਘਰਾਂ 'ਚ ਕਿੰਨੇ ਕੇ ਬੈਨਰ ਲਾਏ ਕਲਗੀ ਤੋੜੇ ਵਾਲੇ, ਸਾਰੇ ਦੱਸਿਓ। ਹੁਣ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ ਏ, ਸਾਰੇ ਪੰਜਾਬ ਦੇ ਵਿੱਚ ਕੱਲੇ ਕੱਲੇ ਘਰ ਦੇ ਉੱਤੇ ਬਾਬਾ ਜੀਵਨ ਸਿੰਘ ਦਾ ਬੈਨਰ ਚਾਹੀਦਾ ਹੈ। ਚਮਕੌਰ ਗੜ੍ਹੀ ਦੇ ਵਿੱਚ ਘੱਟੋ ਘੱਟ ਪੰਜਾਹ ਬੈਨਰ ਚਾਹੀਦੇ ਉਹਦੇ ਕਲਗੀ ਤੋੜੇ ਵਾਲੇ, ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਚਾਹੀਦੇ ਆ। ਤੇ ਜੇ ਅਸੀਂ ਇੱਥੇ ਯੂਟਿਊਬ ਤੇ ਜਾਂ ਇੱਥੇ ਬੋਲ ਕੇ ਉਸ ਤੋਂ ਬਾਅਦ ਇਸ ਵਿਸ਼ੇ ਤੇ ਨਹੀਂ ਬੋਲਣਾ ਤੇ ਸਾਨੂੰ ਕੋਈ ਫਾਇਦਾ ਨਹੀਂ ਨਾ ਰੌਲਾ ਪਾਉਣ ਦਾ। ਜਿਨ੍ਹਾਂ ਨੇ ਇਹ ਗੱਲ ਕਰਨੀ ਕਲਗੀ ਤੋੜੇ ਵਾਲੀ, ਸਭ ਤੋਂ ਪਹਿਲਾਂ ਤੇ ਆਪਣੇ ਪਰਿਵਾਰਾਂ ਦਾ ਮੋਹ ਤਿਆਗ ਕੇ ਆਪਣੇ ਸਿਰਾਂ ਤੇ ਖੱਪਣ ਬੰਨਿਓ। ਤੇ ਜੇ ਦੋ ਦਿਨ ਬਾਅਦ ਜਾ ਕੇ ਘਰਾਂ 'ਚ ਬਹਿ ਜਾਣਾ ਤੇ ਲੋਕਾਂ ਨੇ ਕਮੈਂਟ ਕਰਨੇ ਤੇ ਲੋਕਾਂ ਨੇ ਗਾਲਾਂ ਕੱਢਣੀ ਹੈ, ਤੇ ਫਿਰ ਚੁੱਪ ਨਾ ਪਿਓ। ਅਸੀਂ ਐਲਾਨ ਕੀਤਾ ਵੀ ਜਿਹਨੇ ਵੀ ਚਮਕੌਰ ਗੜ੍ਹੀ 'ਚ ਬਾਬਾ ਜੀਵਨ ਸਿੰਘ ਸ਼੍ਰੋਮਣੀ ਜਰਨੈਲ ਦੇ ਖਿਲਾਫ ਬੋਲਿਆ ਤੇ ਅਸੀਂ ਉਹਦੀ ਜੁੱਤੀ ਪਰੇਡ ਕਰਾਂਗੇ ਨੰਗਿਆਂ ਕਰਕੇ। ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਸੀ ਆਜ਼ਾਦ ਟੀਵੀ ਤੇ ਉਹਨੇ ਇੰਟਰਵਿਊ ਦਿੱਤਾ ਸੀ, ਉਹਨੇ ਕਿਹਾ ਸੀ ਸੰਨ ਪਚਾਨਵੇਂ 'ਚ ਬਣਿਆ ਗੁਰਦੁਆਰਾ ਸਾਹਿਬ। ਕੀ ਅਸੀਂ ਕਿੰਨਾ ਕੁ ਬੋਲੇ ਆ? ਸਾਡੇ ਸਿੱਖ ਦੋ ਵਾਰੀ ਲੱਭਣਗੇ, ਉਹ ਬੰਦਾ ਨਹੀਂ ਲੱਭਿਆ, ਨਹੀਂ ਤੇ ਅਸੀਂ ਨੰਗਿਆ ਕਰਕੇ ਕੁੱਟਦੇ ਉਹਨੂੰ ਵੀ। ਸਾਨੂੰ ਜਿੰਨਾ ਚਿਰ ਤੱਕ ਅਸੀਂ ਤਕੜੇ ਨਹੀਂ ਹੁੰਦੇ, ਜਿੰਨਾ ਚਿਰ ਤੱਕ ਅਸੀਂ ਆਪਣੀ ਪੰਥ ਦੀ ਗੱਲ ਨਹੀਂ ਕਰਦੇ, ਆਪਣੇ ਸਮਾਜ ਨੂੰ ਨਰਕ ਚੋਂ ਨਹੀਂ ਕੱਢਦੇ, ਓਨਾ ਚਿਰ ਤੱਕ ਤੁਹਾਨੂੰ ਤੁਹਾਡੀ ਦਾਅਵੇਦਾਰੀ ਤੇ ਤੁਹਾਡੇ ਹੱਕ ਨਹੀਂ ਤੁਹਾਨੂੰ ਮਿਲਣੇ। ਬੀਬੀ ਦਲੇਰ ਕੌਰ ਦਾ ਕੋਈ ਵੱਡਾ ਵਿਸ਼ਾ ਨਹੀਂ ਸੀ ਹੈਗਾ, ਉਹ ਸਾਡੇ ਬੰਦਿਆਂ ਦੀ ਗਲਤੀ ਆ, ਸਾਡੇ ਗੁਰੂ ਘਰਾਂ ਵਾਲਿਆਂ ਦੀ ਗਲਤੀ, ਜਿਹੜੇ ਕਿ ਉਹੋ ਜਿਹੇ ਪਖੰਡੀ ਪ੍ਰਚਾਰਕਾਂ ਨੂੰ ਸੱਦਦੇ ਆ। ਕੀ ਤੁਹਾਡੀ ਕੌਮ ਕੋਲ ਪ੍ਰਚਾਰਕ ਨਹੀਂ ਹੈਗੇ? ਚੰਗੇ ਚੰਗੇ ਬੜੇ ਪ੍ਰਚਾਰਕ ਆ। ਆਪਣੇ ਪ੍ਰਚਾਰਕ ਨੂੰ ਇਕਵੰਜਾ ਸੌ ਰੁਪਇਆ ਭੇਟਾ ਦਿਓ, ਉਹਦੀ ਗੱਡੀ 'ਚ ਤੇਲ ਪਾਓ, ਅਗਲਾ ਪ੍ਰਚਾਰ ਸਾਰਾ ਪੰਥ ਦਾ ਕਰੇ, ਬਾਬਾ ਜੀਵਨ ਸਿੰਘ ਦਾ ਪ੍ਰਚਾਰ ਕਰੇ। ਪ੍ਰਚਾਰਕ ਤੁਸੀਂ ਦੂਜੇ ਸਾਥ ਜੇ ਕੌਮ 'ਚ ਲੜਾਈ ਪਾ ਕੇ ਬਾਅਦ 'ਚ ਅਸੀਂ ਚੁੱਪ ਹੋ ਕੇ ਬਹਿ ਜਾਂਦੇ ਆ। ਇਸ ਕਰਕੇ ਸਾਰੀ ਕੌਮ ਨੂੰ ਇਹੀ ਬੇਨਤੀ ਆ, ਸਾਰੀ ਕੌਮ ਤਕੜੀ ਹੋ ਕੇ ਇੱਕ ਤੇ ਸਵੈ- ਸਿਆਸੀ ਲੀਡਰ ਤਕੜਾ ਪੈਦਾ ਕਰੋ। ਜੇ ਤੁਸੀਂ ਰਾਜ ਚਾਹੁੰਦੇ ਜੇ ਤੇ ਜੇ ਜਦ ਜ਼ਿੰਦਗੀ ਜੁੱਤੀਆਂ ਖਾਣੀਆਂ ਉਹ ਆਪਾਂ ਖਾ ਦਿਆਂਗੇ।
ਇੱਥੇ ਸਾਡੇ ਵੀਰ ਕਹਿੰਦੇ ਵੀ ਅਸੀਂ ਪੜ੍ਹ ਲਿਖ ਕੇ ਰਾਜ ਕਰਾਂਗੇ, ਉਹ ਵੀ ਜ਼ਰੂਰੀ ਏ, ਪਰ ਹਰੀ ਸਿੰਘ ਨਲਵੇ ਨੇ ਛਿੱਤਰ ਲਾਹ ਕੇ ਬਾਜ਼ਾਰ 'ਤੇ ਰੱਖਤਾ ਸੀਗਾ ਵੀ ਜਿਹਦਾ ਛਿੱਤਰ ਕਾਇਮ ਹੈ ਰਾਜ ਉਹਦਾ ਏ। ਜੇ ਸਾਡਾ ਛਿੱਤਰ ਕਾਇਮ ਏ, ਅੱਜ ਵੀ ਸਾਡੇ ਸਮਾਜ 'ਚ ਕਿਉਂ ਦੋ ਭਾਂਡੇ ਸੰਪਰਦਾਵਾਂ 'ਚ, ਜਥੇਬੰਦੀਆਂ 'ਚ ਦੋ ਭਾਂਡੇ ਕਿਉਂ ਆ ਜਾਤਾਂ ਦੇ ਹਾਲਾਤ, ਹਾਲਾਤ 'ਚ? ਜੇ ਤੁਸੀਂ ਅੱਜ ਤਕੜੇ ਨਾ ਹੋਏ, ਪੰਥ ਦੀ ਗੱਲ ਨਾ ਕੀਤੀ, ਇਹ ਚਿੱਕੜ ਚੋਂ ਕੌਮ ਨੇ ਨਾ ਕੱਢਿਆ, ਹੁਣ ਆਉਣ ਵਾਲੇ ਟਾਈਮ ਤੇ ਤੁਹਾਡੇ ਬੱਚੇ ਪੜ੍ਹੇ ਲਿਖੇ ਹੋ ਜਾਣੇ ਆ, ਨੌਕਰੀਆਂ ਲੱਗ ਜਾਣਗੇ। ਆਉਣ ਵਾਲੇ ਟਾਈਮ ਤੇ ਤੁਹਾਡੇ ਬੱਚਿਆਂ ਨੂੰ ਇਹੀ ਠੇਕੇਦਾਰ ਜੁੱਤੀ 'ਚ ਪਾਣੀ ਪਿਉਣਗੇ। ਸਾਰੇ ਤਕੜੇ ਹੋਈਏ, ਆਪਾਂ ਪੰਥ ਦੀ ਗੱਲ ਕਰੀਏ ਤੇ ਸਾਰੇ ਜਿਹੜੀ ਇੱਥੋਂ ਦੀ ਕਮੇਟੀ ਤਿਆਰ ਕਰਨੀ ਆ, ਸਭ ਤੋਂ ਵੱਡਾ ਵਿਸ਼ਾ ਹੈ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਚਮਕੌਰ ਗੜ੍ਹੀ ਦੇ ਅਖੀਰਲੇ ਸ਼ਹੀਦ ਹੈ। ਅਸੀਂ ਮੰਨਦੇ ਆ, ਜਿਹੜਾ ਅਖੀਰਲਾ ਸ਼ਹੀਦ ਨਹੀਂ ਕਹੇਗਾ ਅਸੀਂ ਉਹਦੇ ਡਟ ਕੇ ਵਿਰੋਧ ਕਰਾਂਗੇ, ਕੋਈ ਹੋਵੇ।
ਬੋਲੇ ਸੋ ਨਿਹਾਲ।
ਸਾਰੇ ਤਕੜੇ ਹੋ ਕੇ ਆਪਾਂ ਬਾਬਾ ਜੀਵਨ ਸਿੰਘ ਦਾ ਸਾਢੇ ਤਿੰਨ ਸੌ ਸਾਲਾਂ ਮਨਾਓ, ਜਿੱਥੇ ਵੀ ਪੰਜ ਚਾਰ ਲੱਖ ਦਾ ਇਕੱਠ ਹੋਵੇ, ਸਰਕਾਰ ਨੂੰ ਵੀ ਪਤਾ ਲੱਗੇ ਤੇ ਜਿੰਨੇ ਵੀ ਪੰਥ ਦੇ ਠੇਕੇਦਾਰ ਪੰਥ ਦੇ ਖਿਲਾਫ ਸਾਜ਼ਿਸ਼ਾਂ ਘੜਦੇ ਆ ਜਾਂ ਪੰਥ ਨੂੰ ਤੋੜਨ ਦੀ ਗੱਲ ਕਰਦੇ ਆ, ਉਹਨਾਂ ਦਾ ਦਿਮਾਗ ਖੁੱਲੇ ਵੀ ਅੱਜ ਰੰਗਰੇਟੇ ਜਾਗੇ ਆ। ਮਜ਼੍ਹਬੀ ਸਿੱਖ ਕੋਈ ਜਾਤ ਨਹੀਂ ਹੈਗੀ, ਧਿਆਨ ਦਿਓ, ਅਸੀਂ ਕੰਨਾਂ 'ਚ ਮੁੰਦਰਾਂ ਪਾ ਕੇ ਕਹੀਏ ਅਸੀਂ ਮਜ਼੍ਹਬੀ ਸਿੱਖ ਆ। ਮਜ਼੍ਹਬੀ ਸਿੱਖ ਉਹ ਹੈ ਜਿਹੜਾ ਮਜ਼ਹਬ ਦਾ ਪੱਕਾ ਹੈ, ਜਿਹੜਾ ਧਰਮ ਦਾ ਪੱਕਾ ਹੈ। ਇਹ ਨਾ ਕਿਹਾ ਕਿ ਅਸੀਂ ਕੰਨਾਂ 'ਚ ਮੁੰਦਰਾਂ ਪਾਈਆਂ, ਸਾਡੇ ਮੁੰਡਿਆਂ ਨੇ ਵਾਲ ਮੁੰਨੇ, ਮਜ਼੍ਹਬੀ ਸਿੱਖ ਨਾ। ਮਜ਼੍ਹਬੀ ਸਿੱਖ ਇੱਕ ਧਰਮ ਦੇ ਪੱਕੇ ਦਾ ਨਾਂ ਆ, ਕੋਈ ਵੀ ਹੋ ਸਕਦਾ ਹੈ। ਰੰਗਰੇਟਾ ਸਾਨੂੰ ਇੱਕ ਅਵਾਰਡ ਮਿਲਿਆ ਸੀ, ਸਨਮਾਨ ਮਿਲਿਆ ਸੀਗਾ। ਸਾਰੇ ਤਕੜੇ ਹੋ ਕੇ ਇਹੀ ਮੀਟਿੰਗ ਕਰੋ, ਸਾਢੇ ਤਿੰਨ ਸੌ ਸਾਲਾਂ ਮਨਾਓ ਬਾਬਾ ਜੀਵਨ ਸਿੰਘ ਦਾ। ਅਸੀਂ ਤਿਆਰ ਬਰ ਤਿਆਰ ਹੈ, ਕੋਈ ਸਾਡੇ ਸਮਾਜ 'ਚ ਗਰੀਬ ਨਹੀਂ ਹੈਗਾ। ਇੰਨਾ ਕੁ ਤਕੜਾ ਸਾਢੇ ਤਿੰਨ ਸੌ ਸਾਲਾਂ ਮਨਾਓ, ਤੁਹਾਨੂੰ ਲੜਨ ਦੀ ਲੋੜ ਨਹੀਂ, ਫੇਸਬੁੱਕ ਤੇ ਬੋਲਣ ਦੀ ਜ਼ਿਆਦਾ ਲੋੜ ਨਹੀਂ ਪੈਣੀ। ਜੇ ਤੁਸੀਂ ਸਾਢੇ ਤਿੰਨ ਸੌ ਸਾਲਾਂ ਬਾਬਾ ਜੀਵਨ ਸਿੰਘ ਦਾ ਚਮਕੌਰ ਗੜ੍ਹੀ 'ਚ ਸ਼ਹੀਦੀ ਦਿਨ ਮਨਾ ਕੇ ਬੜਾ ਚੜ੍ਹਦੀ ਕਲਾ 'ਚ ਕੋਈ ਵੀ ਟਾਈਮ ਰੱਖ ਲਓ ਤੁਸੀਂ, ਪੂਰੇ ਸਾਲ ਦੇ ਵਿੱਚ ਸਾਢੇ ਤਿੰਨ ਸੌ ਸਾਲਾਂ ਆਪਾਂ ਮਨਾ ਸਕਦੇ ਹਾਂ। ਆ ਬਾਬਾ ਤੀਰਥ ਸਿੰਘ ਜੀ ਬੈਠੇ ਆ, ਬਾਬਾ ਧਰਮ ਸਿੰਘ ਜੀ ਬੈਠੇ ਆ, ਬਾਕੀ ਬਾਬਾ ਪੰਜਾਬ ਸਿੰਘ ਜੀ, ਸਾਰੇ ਆਪਾਂ ਕੌਮ ਦੇ ਮੁਖੀ ਆ। ਪਰ ਤਕੜਾ ਫੈਸਲਾ ਲਿਓ। ਅੱਜ ਆਪਾਂ ਇੱਥੇ ਬੋਲ ਕੇ ਚਾਰ ਦਿਨ ਬਾਅਦ ਆਪਣੇ ਚ ਜੇ ਅੱਧੇ ਬੰਦੇ ਨਾ ਲੱਭੇ, ਕੋਈ ਫਾਇਦਾ ਨਹੀਂ ਸਾਡਾ ਇਹ ਮੀਟਿੰਗ ਕਰਨ ਦਾ। ਜੇ ਅਸੀਂ ਜਾ ਕੇ ਇਹਨਾਂ ਦੀਆਂ ਝੋਲੀਆਂ 'ਚ ਬਹਿਣਾ ਨਹੀਂ ਫਾਇਦਾ। ਤਕੜੇ ਹੋ ਕੇ ਆਪਾਂ ਜਿੱਥੇ ਸੰਪਰਦਾਵਾਂ ਦੇ ਖਿਲਾਫ ਲੜਨਾ, ਠੇਕੇਦਾਰਾਂ ਦੇ ਖਿਲਾਫ ਲੜਨਾ, ਦੇਖੋ ਸਾਡਾ ਕਿਸੇ ਜਾਤ ਨਾਲ ਵੈਰ ਨਹੀਂ। ਜੱਟ ਵੀ ਸਾਡੇ ਭਰਾ ਆ, ਰਮਦਾਸੀਆ ਸਿੱਖ ਵੀ ਸਾਡੇ ਭਰਾ ਆ। ਸਾਡੀ ਲੜਾਈ ਕਿਹਦੇ ਨਾਲ ਆ? ਜਿਹੜਾ ਸਾਡੇ ਇਤਿਹਾਸ ਨੂੰ ਤੋੜਦਾ ਹੈ, ਜਿਹੜਾ ਪੰਥ ਨੂੰ ਤੋੜਦਾ ਹੈ।